ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਨਿਊਜ਼ ਪੇਪਰ ਦੇ ਵਿੱਚ ਇੱਕ ਲੇਖ ਪੜ੍ਹ ਰਿਹਾ ਸੀਗਾ, ਕਿਉਂਕਿ ਪ੍ਰਿੰਸੀਪਲ, ਪ੍ਰੋਫੈਸਰ, ਹੋਰ ਬਹੁਤ ਸਾਰੇ ਬੁੱਧੀਜੀਵੀ ਜਿਹੜੇ ਬਹੁਤ ਸੋਹਣੇ ਲੇਖ ਲਿਖਦੇ ਆ ਨਿਊਜ਼ ਪੇਪਰਾਂ ਦੇ ਵਿੱਚ, ਜੋ ਸਮਾਜ ਨੂੰ ਸੇਧ ਦੇਣ ਵਾਲੇ ਨਿਊਜ਼ ਪੇਪਰ ਹੈ। ਖਾਸ ਕਰਕੇ ਬੱਚੇ, ਜਿਹੜੇ ਛੋਟੇ ਬੱਚੇ ਪੜ੍ਹ ਰਹੇ ਆ, ਉਹਨਾਂ ਦੇ ਪੇਰੈਂਟਸ ਨੂੰ ਬਹੁਤ ਵਧੀਆ ਸੇਧ ਦੇਣ ਵਾਲੇ ਲੇਖ ਹੈ। ਮੈਂ ਇੱਕ ਪੜ੍ਹਿਆ, ਮੈਂ ਤੁਹਾਡੀ ਨੌਲੇਜ 'ਚ ਕਰਦਾ। ਪ੍ਰਿੰਸੀਪਲ ਨਵਜੋਤ ਕੌਰ ਬਰਾੜ, ਪ੍ਰਿੰਸੀਪਲ ਨਵਜੋਤ ਕੌਰ ਬਰਾੜ ਜੀ ਲਿਖ ਰਹੇ ਨੇ ਆਪਣੇ ਲੇਖ ਦੇ ਵਿੱਚ। ਉਹ ਕਹਿੰਦੇ ਕਿ ਪੜ੍ਹਾਈ ਇੰਨੀ ਟਫ ਹੋ ਗਈ ਹੈ ਕਿ ਬੱਚਿਆਂ ਦੇ ਬੋਝ ਇੰਨਾ ਜ਼ਿਆਦਾ ਪੜ੍ਹਾਈ ਦਾ ਕਿ ਬੱਚਾ ਫਰੈਸ਼ ਨਹੀਂ ਹੋ ਰਿਹਾ ਦਿਮਾਗੀ ਤੌਰ ਤੇ। ਪਿਛਲੇ ਕੁਝ ਸਮੇਂ ਤੋਂ ਇੱਕ ਕਰੋੜ ਬੱਤੀ ਲੱਖ ਦੇ ਕਰੀਬ ਬੱਚੇ ਖੁਦਕੁਸ਼ੀ ਕਰ ਚੁੱਕੇ ਹੈ ਇਸ ਪੜ੍ਹਾਈ ਤੋਂ, ਇਹਨਾਂ ਕੋਰਸਾਂ ਤੋਂ, ਇਹਨਾਂ ਟਿਊਸ਼ਨਾਂ ਤੋਂ ਤੰਗ ਆ ਕੇ, ਜਦੋਂ ਉਹਨਾਂ ਦੇ ਰਿਜ਼ਲਟ ਬਹੁਤੇ ਅੱਛੇ ਨਹੀਂ ਆਉਂਦੇ। ਸੋ ਜਿਨ੍ਹਾਂ ਦੀ ਉਮਰ ਚੌਦਾਂ ਸਾਲ ਤੋਂ ਲੈ ਕੇ ਤੀਹ ਸਾਲ ਦੇ ਵਿੱਚ ਹੈ, ਚੌਦਾਂ ਸਾਲ ਤੋਂ ਲੈ ਕੇ ਜੀ ਤੀਹ ਸਾਲ ਦੇ ਵਿੱਚ ਬੱਚੇ ਇੱਕ ਕਰੋੜ ਬੱਤੀ ਲੱਖ ਕਰ ਚੁੱਕੇ ਨੇ ਖੁਦਕੁਸ਼ੀ, ਆਪਣੀ ਜਾਨ ਗਵਾ ਚੁੱਕੇ ਨੇ, ਦੁਨੀਆ ਤੋਂ ਜਾ ਚੁੱਕੇ ਨੇ। ਮੈਡਮ ਪ੍ਰਿੰਸੀਪਲ ਨਵਜੋਤ ਕੌਰ ਬਰਾੜ ਜੀ ਇਹ ਗੱਲ ਲਿਖਦੇ ਨੇ। ਉਮਰ ਬੱਚਿਆਂ ਦੀ ਚੌਦਾਂ ਤੋਂ ਤੀਹ ਸਾਲ, ਹਰ ਸਾਲ ਅੱਠ ਲੱਖ ਤੋਂ ਲੈ ਕੇ ਦਸ ਲੱਖ ਤੱਕ ਬੱਚਾ ਜਿਹੜਾ ਖੁਦਕੁਸ਼ੀ ਕਰ ਰਿਹਾ ਪੜ੍ਹਾਈ ਦੀ ਵਜ੍ਹਾ ਕਰਕੇ, ਅੱਠ ਲੱਖ ਤੋਂ ਦਸ ਲੱਖ ਤੱਕ। ਹਰ ਚਾਲੀ ਸੈਕਿੰਡ ਦੇ ਵਿੱਚ ਇੱਕ ਬੱਚਾ ਖੁਦਕੁਸ਼ੀ ਕਰ ਰਿਹਾ, ਹਰ ਚਾਲੀ ਸੈਕਿੰਡ ਦੇ ਵਿੱਚ, ਸੈਕਿੰਡ ਦੇ ਵਿੱਚ ਇੱਕ ਬੱਚਾ ਆਪਣੀ ਜਾਨ ਗਵਾ ਰਿਹਾ, ਇਹ ਪੜ੍ਹਾਈ ਦੇ ਦੁੱਖ, ਪੜ੍ਹਾਈ ਦਾ ਬੋਝ ਦੇਖੋ। ਉਮਰ ਚੌਦਾਂ ਤੋਂ ਤੀਹ ਸਾਲ। ਪ੍ਰਿੰਸੀਪਲ ਮੈਡਮ ਨਵਜੋਤ ਕੌਰ ਬਰਾੜ, ਇਹਨਾਂ ਦੇ ਲੇਖ ਤਕਰੀਬਨ ਨਿਊਜ਼ ਪੇਪਰਾਂ 'ਚ ਆਉਂਦੇ ਰਹਿੰਦੇ ਆ, ਤੁਸੀਂ ਵੀ ਕਦੇ ਮੌਕਾ ਮਿਲਦਾ ਤਾਂ ਪੜ੍ਹ ਕੇ ਦੇਖ ਲਿਓ। ਇਹਨਾਂ ਨੇ ਬਹੁਤ ਵੱਡਾ ਲੇਖ ਲਿਖਿਆ ਆ। ਇਹ ਤਾਂ ਮੈਂ ਮੋਟੇ-ਮੋਟੇ ਤੁਹਾਨੂੰ ਉਹ ਅੰਕੜੇ ਦੱਸੇ ਆ ਵੀ ਜਿਹੜੇ ਤੁਹਾਡੇ ਪੈਰਾਂ ਥੱਲੇ ਮਿੱਟੀ ਕੱਢ ਦੇਣਗੇ, ਦਿਲ ਨੂੰ ਦਹਾੜ ਪਾਉਣ ਵਾਲੀ ਗੱਲ ਹੈ, ਛੂਹ ਦੇਣ ਵਾਲੀਆਂ ਗੱਲਾਂ ਆ, ਠੇਸ ਪਹੁੰਚਾਉਣ ਵਾਲੀਆਂ ਗੱਲਾਂ ਕਿ ਹਾਂ ਇੰਨਾ ਕੁਛ ਹੋ ਰਿਹਾ, ਸਾਨੂੰ ਪਤਾ ਤੱਕ ਨਹੀਂ ਲੱਗ ਰਿਹਾ। ਤੇ ਦੇਖੋ, ਜੇ ਸਾਡੇ ਬੱਚੇ ਸਹੀ ਆ ਤਾਂ ਸਾਨੂੰ ਲੱਗ ਰਿਹਾ ਸਭ ਕੁਛ ਸਹੀ ਚੱਲ ਰਿਹਾ, ਹਾਲਾਂਕਿ ਇੱਦਾਂ ਨਹੀਂ ਹੋ ਰਿਹਾ। ਬੱਚੇ ਸਵੇਰ ਨੂੰ ਤੁਸੀਂ ਚਾਰ ਵਜੇ ਉਠਾ ਦਿੰਦੇ ਆ ਤੇ ਉਹ ਸ਼ਾਮ ਨੂੰ ਛੇ ਵਜੇ ਤੱਕ ਉਹ ਵਿਚਾਰੇ ਕੈਦੀਆਂ ਵਾਂਗੂ ਪਹਿਲਾਂ ਬੱਸਾਂ ਦੇ ਵਿੱਚ, ਜਿਵੇਂ ਕੈਦੀਆਂ ਨੂੰ ਉਹ ਜੇਲ੍ਹ ਚੋਂ ਕੱਢ ਕੇ ਲਿਆਉਂਦੇ, ਫਿਰ ਉਹਨੂੰ ਅਦਾਲਤ 'ਚ ਪੇਸ਼ ਕਰਦੇ, ਫਿਰ ਫੜ ਕੇ ਉੱਥੇ ਲੈ ਕੇ ਜਾਂਦੇ ਆ। ਮਤਲਬ ਇੱਦਾਂ ਬੱਚਿਆਂ ਨੂੰ ਸਵੇਰ ਤੋਂ ਲੈ ਕੇ ਉਹ ਸੱਤ ਅੱਠ ਘੰਟੇ ਬੱਚਾ ਪਹਿਲਾਂ ਪੜ੍ਹਦਾ ਹੈ, ਫਿਰ ਉਹਨੂੰ ਟਿਊਸ਼ਨ ਉੱਥੇ ਪੜ੍ਹਾਇਆ ਜਾਂਦਾ ਹੈ। ਜੇ ਮਹਿੰਗੀਆਂ ਮਹਿੰਗੀਆਂ ਫੀਸਾਂ ਦੇ ਕੇ ਤੁਹਾਡੇ ਬੱਚੇ ਪੜ੍ਹਦੇ ਆ, ਫਿਰ ਤੁਸੀਂ ਟਿਊਸ਼ਨ ਵੀ ਪੜ੍ਹਾਉਂਦੇ ਆ, ਫਿਰ ਬੱਚਾ ਦੱਸੋ ਕਿੰਨਾ ਬੱਚੇ ਦੇ ਬੋਝ, ਫਿਰ ਘਰ ਆ ਕੇ ਫਿਰ ਰਾਤ ਦੇ ਦਸ ਦਸ ਵਜੇ ਤੱਕ ਬੱਚੇ ਨੂੰ ਪੜ੍ਹਾਉਂਦੇ ਆ। ਇੱਥੋਂ ਤੱਕ ਮੈਡਮ ਨਵਜੋਤ ਕੌਰ ਬਰਾੜ ਜੀ ਲਿਖਦੇ ਕਿ ਬੱਚਿਆਂ ਨੂੰ ਤੁਸੀਂ ਨੋਟ ਛਾਪਣ ਵਾਲੀਆਂ ਮਸ਼ੀਨਾਂ ਬਣਾ ਰਹੇ ਹੋ, ਨੋਟ ਛਾਪਣ ਵਾਲੀਆਂ, ਕਿ ਬੱਚਾ ਇੰਨਾ ਕਾਬਲ ਹੋ ਜਾਏ ਕਿ ਉਹ ਇੰਨਾ ਅਫਸਰ ਇੱਦਾਂ ਦਾ ਉਹ ਚੀਜ਼ ਬਣ ਜਾਏ ਕਿ ਉਹ ਨੋਟ ਹੀ ਛਾਪੇ ਬਸ ਆਪਣੀ ਜ਼ਿੰਦਗੀ 'ਚ, ਨੋਟ ਨੋਟ ਛਾਪਣੇ। ਤੁਸੀਂ ਬੱਚੇ ਨੂੰ ਫਿਜ਼ੀਕਲ ਵੀ ਥੋੜ੍ਹਾ ਬਹੁਤਾ ਉਹਨੂੰ ਉਹਦਾ ਅੰਦਰ ਫਿਜ਼ੀਕਲ ਵੀ ਉਹਨੂੰ ਸਟਰੋਂਗ ਕਰੋ, ਉਹਦੀ ਬਾਡੀ ਨੂੰ, ਉਹਨੂੰ ਘੁੰਮਣ ਫਿਰਨ ਦਾ, ਸੈਰ ਕਰਨ ਦਾ, ਉਹਨੂੰ ਫਰੈਸ਼ ਹੋਣ ਦਾ, ਖੇਡਣ ਦਾ, ਨੱਠਣ ਦਾ, ਕੁੱਦਣ ਦਾ, ਨੱਚਣ ਦਾ, ਟੱਪਣ ਦਾ ਵੀ ਉਹਨੂੰ ਮੌਕਾ ਦਿਓ। ਪੜ੍ਹਾਈ ਪੜ੍ਹਾ ਕਿੰਨੀਆਂ ਕੁ ਨੌਕਰੀਆਂ ਲੈ ਲਓਗੇ ਬਈ?
ਦੇਖੋ, ਕੇਂਦਰ ਸਰਕਾਰ ਕਿੰਨੀਆਂ ਨੌਕਰੀਆਂ ਦੇ ਦੂ, ਕਿੰਨੇ ਮੁਲਾਜ਼ਮ ਹੋਣਗੇ ਉਹਨਾਂ ਕੋਲ? ਦੋ ਕਰੋੜ, ਅੱਠ ਕਰੋੜ, ਦਸ ਕਰੋੜ, ਬਾਰਾਂ ਕਰੋੜ। ਤੇ ਆਬਾਦੀ ਕਿੰਨੀ ਹੈ ਜੀ? ਸੌ ਕਰੋੜ ਪੰਤਾਲੀ ਲੱਖ। ਪੰਜਾਬ ਸਰਕਾਰ ਕੋਲ ਕਿੰਨੇ ਕਿੰਨੀਆਂ ਸਰਕਾਰੀ ਮੁਲਾਜ਼ਮ ਨੌਕਰੀਆਂ ਤੇ ਹੋਣਗੇ? ਦੋ ਲੱਖ, ਚਾਰ ਲੱਖ, ਛੇ ਲੱਖ, ਦਸ ਲੱਖ, ਬਾਰਾਂ ਲੱਖ। ਤੇ ਪੰਜਾਬ ਦੀ ਆਬਾਦੀ ਕਿੰਨੀ ਹੈ ਜੀ? ਸਾਢੇ ਤਿੰਨ ਕਰੋੜ। ਕਿੰਨੇ ਕੁ ਕੁਰਸੀਆਂ ਤੇ ਬਿਠਾ ਲਓਗੇ? ਇੱਕ ਕਰੋੜ 'ਚ ਇੱਕ ਡੀਸੀ ਇੱਕ ਡੀਸੀ ਨਿਕਲਦਾ, ਇੱਕ ਕਰੋੜ ਮਗਰ ਇੱਕ ਡੀਸੀ। ਇੰਨੀ ਕੁਆਲੀਫਿਕੇਸ਼ਨ ਚਾਹੀਦੀ ਹੈ ਮੈਰਿਟ ਦੇ ਵਿੱਚ ਜਦੋਂ ਪੈਂਦਾ ਬੰਦਾ। ਸੋ ਬੱਚਿਆਂ ਨੂੰ ਕੀ ਬਣਾ ਲਓਗੇ ਤੁਸੀਂ? ਬੱਚਾ ਅਫਸਰ ਦਾ ਬਣਨਾ, ਫਿਰ ਇੰਨਾ ਜਿੰਨਾ ਪੜ੍ਹਿਆ, ਇੱਕ ਬੱਚਾ ਡੀਸੀ ਦੀ ਕੁਰਸੀ 'ਤੇ ਬੈਠਣ ਦੇ ਕਾਬਲ ਹੋ ਕੇ ਇੰਨੀ ਗ੍ਰੈਜੂਏਸ਼ਨ ਪ੍ਰਾਪਤ ਕਰਕੇ ਇੱਕ ਬੱਚਾ ਕੀ ਉਹ ਮੂੰਗਫਲੀ ਦੀ ਰੇਹੜੀ ਲਾਏਗਾ? ਕੀ ਉਹ ਮਿਹਨਤ ਮਜ਼ਦੂਰੀ ਕਰੇਗਾ? ਕੋਈ ਲੇਬਰ ਦਾ ਕੰਮ ਕਰੇਗਾ? ਮਕੈਨਿਕੀ ਕਰੇਗਾ? ਦੁਕਾਨ ਛੋਟਾ ਵਪਾਰੀ ਬਣੇਗਾ? ਕੁਛ ਨਹੀਂ ਬਣੇਗਾ, ਕਿਉਂਕਿ ਉਹਦੇ ਕੋਲ ਪੜ੍ਹਾਈ ਇੰਨੀ ਹੈ ਕਿ ਉਹ ਸੋਚੇਗਾ ਕਿ ਮੈਂ ਹੁਣ ਇੰਨਾ ਪੜ੍ਹ ਕੇ ਆਹ ਕੁਛ ਕਰਾਂ। ਫਿਰ ਉਹ ਬੱਚਾ ਕੀ ਕਰੇਗਾ? ਖੁਦਕੁਸ਼ੀ ਕਰੇਗਾ, ਜਾਂ ਫਿਰ ਗੈਂਗਸਟਰ ਬਣੇਗਾ, ਜਾਂ ਫਿਰ ਨਸ਼ੇ ਵੱਲ ਨੂੰ ਜਾਏਗਾ, ਨਸ਼ੇੜੀ ਬਣੇਗਾ, ਤੇ ਜਾਂ ਤਾਂ ਫਿਰ ਗਵਾਏਗਾ ਗਵਾਏਗਾ। ਸੋ ਠੀਕ ਹੈ, ਬੱਚਿਆਂ ਨੂੰ ਪੜ੍ਹਾਉਣਾ ਮਾੜੀ ਗੱਲ ਨਹੀਂ, ਪਰ ਬੱਚਿਆਂ ਨੂੰ ਪੜ੍ਹਾਓ, ਕਾਬਲ ਬਣਾਓ, ਪਰ ਬੱਚਿਆਂ ਨੂੰ ਨੋਟ ਛਾਪਣ ਵਾਲੀਆਂ ਮਸ਼ੀਨਾਂ ਨਾ ਬਣਾਓ। ਇਹ ਮੈਡਮ ਜੀ ਦਾ ਕਹਿਣਾ ਹੈ। ਵੈਸੇ ਇਹ ਲੇਖ ਦੇ ਵਿੱਚ ਉਹਨਾਂ ਨੇ ਬੜੇ ਵਿਸਤਾਰ ਨਾਲ ਸਾਰਾ ਕੁਝ ਲਿਖਿਆ ਆ। ਮੈਂ ਤਾਂ ਉਹਨਾਂ ਦੇ ਲਿਖੇ ਮੁਤਾਬਕ ਹੀ ਤੁਹਾਨੂੰ ਸਾਰੀ ਗੱਲ ਸਮਝਾ ਰਿਹਾ ਹਾਂ ਕਿ ਬੱਚੇ ਤੁਹਾਡੇ ਆ ਭਾਈ, ਇਹ ਸਾਰੇ ਬੱਚੇ ਪੂਰੇ ਭਾਰਤ ਦੇ ਬੱਚੇ, ਇਕੱਲੀ ਮੈਡਮ ਦੇ ਨਹੀਂ ਹੈਗੇ। ਬੱਚੇ ਸਾਡੇ, ਤੁਹਾਡੇ, ਸਾਡੇ, ਸਾਡੀ ਸਾਰਿਆਂ ਦੇ ਹੀ ਹੈ। ਸੋ ਸਾਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਬੱਚਿਆਂ ਨੂੰ ਇੰਨਾ ਬੋਝ ਨਾ ਬਣਾਈਏ। ਜੋ ਬੱਚਾ ਪੜ੍ਹਨ ਦੇ ਕਾਬਲ ਹੈ, ਜੋ ਸ਼ੌਂਕ ਨਾਲ, ਖੁਸ਼ੀ ਨਾਲ ਜਿੰਨਾ ਬੱਚਾ ਪੜ੍ਹਦਾ ਹੈ, ਉਹਨੂੰ ਪੜ੍ਹਨ ਦਿਓ। ਬਿਨਾਂ ਵਜ੍ਹਾ ਬੱਚੇ ਦੇ ਉੱਤੇ ਤੁਸੀਂ ਵਜਨ ਪਾ ਪਾ, ਵਜਨ ਪਾ ਪਾ, ਵਜਨ ਪਾ, ਬੱਚੇ ਨੂੰ ਖੁਦਕੁਸ਼ੀ ਕਰਨ 'ਤੇ ਮਜਬੂਰ ਨਾ ਆਪਾਂ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਧੰਨਵਾਦ ਜੀ ਸਾਰਿਆਂ ਦਾ।